ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੋਦਿਆਂ ਗੁਰਬਿਨ ਘੋਰ ਅੰਧਾਰ। ਸ੍ਰਿਸ਼ਟੀ ਦੀ ਸਾਰੀ ਹਿਲਜੁਲ ਸੂਰਜ ਨਾਲ ਸੰਬੰਧ ਰੱਖਦੀ ਹੈ। ਸੂਰਜ ਦੀ ਗਰਮੀ ਨਾਲ ਬੱਦਲ ਬਣਦੇ ਹਨ ਅਤੇ ਵਰਸਦੇ ਹਨ। ਸੂਰਜ ਦੇ ਕਰਕੇ ਹੀ ਧਰਤੀ ਉੱਤੇ ਕਈ ਰੁੱਤਾਂ ਤਬਦੀਲ ਹੁੰਦੀਆਂ ਹਨ।
ਛੇ ਕਰ ਛੇ ਗੁਰ ਛੇ ਉਪਦੇਸ, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਕਰ ਰਾਖ ਵਡਾਈ ਤੋਏ। ਵਿਸਿਓ ਚਸਿਆ ਘੜੀਆ ਪਹਿਰਾ, ਥਿਤੀ ਵਾਰੀ ਮਾਹੋ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ।
ਗਹਿਰੀ ਅੱਖ ਨਾਲ ਵੇਖ ਕੇ ਪਤਾ ਲੱਗਦਾ ਹੈ ਕਿ ਪ੍ਰਕਿਰਤੀ ਦੀ ਸਾਰੀ ਸ਼ਾਨ ਸੂਰਜ ਨਾਲ ਜੁੜੀ ਹੋਈ ਹੈ। ਸੰਸਾਰ ਦਾ ਸਾਰਾ ਜੀਵਨ ਸੂਰਜ ਨਾਲ ਬੱਝਾ ਹੋਇਆ ਹੈ। ਜਿੱਥੇ ਸੂਰਜ ਸ੍ਰਿਸ਼ਟੀ ਨੂੰ ਜੀਵਨ ਪ੍ਰਦਾਨ ਕਰਦਾ ਹੈ, ਉੱਥੇ ਚੰਦਰਮਾ ਦੀ ਰੋਸ਼ਨੀ ਰਸ ਪ੍ਰਦਾਨ ਕਰਦੀ ਹੈ। ਸੂਰਜ ਦੀ ਰੋਸ਼ਨੀ ਨਾਲ ਬਨਸਪਤੀ ਪੱਕਦੀ ਹੈ, ਪਰ ਚੰਦਰਮਾ ਕਰਕੇ ਪਦਾਰਥ ਵਿੱਚ ਰਸ ਭਰਦਾ ਹੈ। ਭਾਵ ਬਨਸਪਤੀ ਰਸ ਭਰਨ ਲਈ ਚੰਦਰਮਾ ਦੀਆਂ ਕਿਰਨਾਂ ਦੀ ਮੁਹਤਾਜ ਹੈ। ਇਸੇ ਤਰ੍ਹਾਂ ਜੇ ਜੀਵਨ ਹੈ ਤੇ ਜੀਵਨ ਵਿੱਚ ਰਸ ਨਾ ਹੋਵੇ, ਸਾਰਾ ਕੁਝ ਫਿੱਕਾ ਲੱਗਦਾ ਹੈ। ਪਰ ਰਸ ਨੂੰ ਤਾਂ ਆਪ ਪ੍ਰਗਟ ਕਰਨ ਲਈ ਜੀਵਨ ਚਾਹੀਦਾ ਹੈ ਅਤੇ ਜੀਵਨ ਵਿੱਚ ਮਿਠਾਸ ਭਰਨ ਲਈ ਰਸ ਚਾਹੀਦਾ ਹੈ। ਇਸ ਵਾਸਤੇ ਸੂਰਜ ਅਤੇ ਚੰਦਰਮਾ ਦਾ ਆਪਸ ਵਿੱਚ ਬੜਾ ਸੰਬੰਧ ਹੈ। ਇਸ ਜੀਵਨ ਵਾਸਤੇ ਵੀ ਗੁਰੂ ਸੂਰਜ ਹੈ ਅਤੇ ਗੁਰੂ ਤੋਂ ਪ੍ਰਾਪਤ ਹੋਇਆ ਗਿਆਨ ਸੂਰਜ ਦਾ ਪ੍ਰਕਾਸ਼ ਹੈ ਅਤੇ ਸਾਡਾ ਪ੍ਰੇਮ ਚੰਦਰਮਾ ਹੈ। ਪ੍ਰੇਮ ਤੋਂ ਬਿਨਾਂ ਜੋ ਰਸ ਬਣਦਾ ਹੈ, ਉਹ ਰਸ ਹੀ ਗਿਆਨ ਨੂੰ ਰਸਦਾਇਕ ਬਣਾਉਂਦਾ ਹੈ। ਗਿਆਨ ਤੋਂ ਬਿਨਾਂ ਸੂਝ-ਬੂਝ ਨਹੀਂ ਮਿਲਦੀ ਅਤੇ ਪ੍ਰੇਮ ਤੋਂ ਬਿਨਾਂ ਸੂਝ-ਬੂਝ ਨੂੰ ਰਸ ਨਹੀਂ ਮਿਲਦਾ। ਇਸ ਵਾਸਤੇ ਫਿੱਕਾ ਗਿਆਨ ਲੋਕਾਂ ਨੂੰ ਕਾਬਲੇ ਕਬੂਲ ਨਹੀਂ ਹੁੰਦਾ। ਜੇ ਬਾਹਰ ਦੀ ਦੁਨੀਆ ਵਿੱਚ ਸੂਰਜ ਅਤੇ ਚੰਦਰਮਾ ਨਾ ਚੜ੍ਹਨ ਤਾਂ ਸਾਰਾ ਜੀਵਨ ਖਤਰੇ ਵਿੱਚ ਪੈ ਜਾਂਦਾ ਹੈ। ਇਸੇ ਤਰ੍ਹਾਂ ਅਧਿਆਤਮਕ ਮੌਤ ਵੀ ਉਸ ਵਕਤ ਹੁੰਦੀ ਹੈ ਜਦੋਂ ਗੁਰੂ ਦਾ ਗਿਆਨ ਨਾ ਮਿਲੇ ਅਤੇ ਪ੍ਰੇਮ ਦਾ ਰਸ ਨਾ ਪ੍ਰਾਪਤ ਹੋਵੇ। ਬਾਹਰ ਸੂਰਜ ਅਤੇ ਚੰਦਰਮਾ ਕੁਦਰਤੀ ਨਿਯਮ ਮੁਤਾਬਿਕ ਪ੍ਰਗਟ ਹੁੰਦੇ ਹਨ, ਪਰ ਸਾਡੇ ਅੰਦਰ ਗਿਆਨ ਦਾ ਸੂਰਜ ਅਤੇ ਪ੍ਰੇਮ ਦਾ ਚੰਦਰਮਾ ਤਾਂ ਆਪਣੇ ਆਪ ਤੋਂ ਪ੍ਰਗਟ ਕਰਨੇ ਪੈਂਦੇ ਹਨ। ਚੰਦ ਸੂਰਜ ਦੋਏ ਘਰ ਹੀ ਪੀਤਰ, ਐਸਾ ਗਿਆਨ ਨਾ ਪਾਇਆ। ਸੂਰਜ ਤਾਂ ਹਰ ਰੋਜ਼ ਚੜ੍ਹਦਾ ਹੈ, ਪਰ ਚੰਦਰਮਾ ਹਰ ਰਾਤ ਨਹੀਂ ਚੜ੍ਹਦਾ। ਭਾਵ ਗਿਆਨੀ ਤਾਂ ਬਹੁਤ ਬਣ ਜਾਂਦੇ ਹਨ, ਪਰ ਜਿਨ੍ਹਾਂ ਅੰਦਰ ਪ੍ਰੇਮ ਪੈਦਾ ਹੁੰਦਾ ਹੈ, ਉਹਨਾਂ ਦਾ ਗਿਆਨ ਹੀ ਕਾਬਲੇ ਕਬੂਲ ਹੁੰਦਾ ਹੈ। ਪ੍ਰੇਮ ਦਾ ਵਾਸਾ ਹਿਰਦੇ ਵਿੱਚ ਹੈ ਅਤੇ ਗਿਆਨ ਦਿਮਾਗ ਤੋਂ ਪੈਦਾ ਹੁੰਦਾ ਹੈ। ਇਹ ਜ਼ਰੂਰੀ ਨਹੀਂ ਕਿ ਬਹੁਤਾ ਗਿਆਨ ਰੱਖਣ ਵਾਲਾ ਹਿਰਦੇ ਕਰਕੇ ਵੀ ਸ਼ੁੱਧ ਹੋਵੇ।
ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਨੀ। ਕਾਇਆ ਮਾਂਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲਨਾ। ਲੋਕੀ ਅੜਸਤ ਤੀਰਥ ਨਾਈ, ਕੋਰਾ ਪਨ ਤਉ ਨਾ ਜਾਈ।
ਕਹਿ ਕਬੀਰ ਵਿਚਾਰੀ, ਭਵਸਾਗਰ ਤਾਰ ਮੁਰਾਰੀ।
ਹਿਰਦੇ ਵਿੱਚੋਂ ਪੈਦਾ ਹੋਇਆ ਪ੍ਰੇਮ ਜੀਵਨ ਦੀ ਸਾਰੀ ਮੈਲ ਨੂੰ ਧੋ ਦਿੰਦਾ ਹੈ। ਗਿਆਨ ਸਿੱਖਿਆ ਅਤੇ ਸਿਖਾਇਆ ਜਾ ਸਕਦਾ ਹੈ, ਪਰ ਪ੍ਰੇਮ ਕੋਈ ਗੁਣ ਨਹੀਂ ਜੋ ਸਿੱਖਿਆ ਸਿਖਾਇਆ ਜਾ ਸਕੇ। ਪ੍ਰੇਮ ਤਾਂ ਅੰਦਰਲਾ ਇੱਕ ਨਾਜ਼ੁਕ ਜਜ਼ਬਾ ਹੈ ਜਿਸ ਨੂੰ ਸਿਰਫ ਉਜਾਗਰ ਕੀਤਾ ਜਾ ਸਕਦਾ ਹੈ। ਗਿਆਨ ਅੱਖਾਂ ਹਨ ਅਤੇ ਪ੍ਰੇਮ ਪੈਰ ਹਨ। ਦੂਰ ਮੰਜ਼ਲ ਵੇਖਣ ਵਾਸਤੇ ਅੱਖਾਂ ਚਾਹੀਦੀਆਂ ਹਨ, ਪਰ ਪਹੁੰਚਣ ਵਾਸਤੇ ਪੈਰ ਚਾਹੀਦੇ ਹਨ। ਜੇ ਮਨੁੱਖ ਨੂੰ ਗਿਆਨ ਦੀਆਂ ਅੱਖਾਂ ਤੇ ਪ੍ਰੇਮ ਦੇ ਪੈਰ ਨਾ ਪ੍ਰਾਪਤ ਹੋਣ ਤਾਂ ਮਨੁੱਖ ਬੜਾ ਅੰਧ ਵਿਸ਼ਵਾਸੀ ਹੋਵੇਗਾ। ਸੰਸਾਰ ਵਿੱਚ ਜਿੰਨਾ ਟਕਰਾਓ ਹੁੰਦਾ ਹੈ, ਉਸ ਦਾ ਸਭ ਤੋਂ ਵੱਡਾ ਕਾਰਨ ਅੰਧ ਵਿਸ਼ਵਾਸ ਹੀ ਹੈ। ਸਾਡੀ ਅੱਜ ਦੀ ਸਾਖੀ ਵੀ ਇਸੇ ਕਥਨ ਨੂੰ ਸੱਚ ਕਰਦੀ ਹੈ। ਕਿਸ ਤਰ੍ਹਾਂ ਦੋ ਅੰਨਿਆਂ ਦੇ ਹੱਥ ਵਿੱਚ ਲਾਲਟੈਨ ਹੋਣ ਦੇ ਬਾਅਦ ਵੀ ਇੱਕ ਦੂਜੇ ਨਾਲ ਟਕਰਾ ਪਏ ਅਤੇ ਇੱਕ ਦੂਸਰੇ ਨੂੰ ਹੀ ਦੋਸ਼ ਦੇਣ ਲੱਗੇ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨੇਤਰਹੀਣ ਆਦਮੀ ਨੇ ਸ਼ਹਿਰ ਜਾਣਾ ਸੀ। ਉਹ ਆਪਣੇ ਘਰ ਤੋਂ ਬਾਹਰ ਆਇਆ। ਅੱਗੇ ਕੁਝ ਆਦਮੀ ਖੜੇ ਸਨ। ਉਹ ਨੇਤਰਹੀਣ ਉਹਨਾਂ ਨੂੰ ਕਹਿਣ ਲੱਗਾ ਕਿ ਮੈਂ ਸ਼ਹਿਰ ਜਾਣਾ ਹੈ, ਤੁਹਾਡੇ ਵਿੱਚੋਂ ਕੋਈ ਆਦਮੀ ਮੇਰੀ ਡੰਗੋਰੀ ਪਕੜ ਕੇ ਮੈਨੂੰ ਰਸਤੇ ਪਾ ਦੇਵੇ। ਉਹਨਾਂ ਬੰਦਿਆਂ ਵਿੱਚੋਂ ਇੱਕ ਬੰਦੇ ਨੇ ਮਸਕਰੀ ਕੀਤੀ ਅਤੇ ਕਿਹਾ ਕਿ ਤੂੰ ਆਪਣੇ ਹੱਥ ਵਿੱਚ ਲਾਲਟੈਨ ਜਗਾ ਕੇ ਪਕੜ ਲੈ। ਉਹ ਨੇਤਰਹੀਣ ਬੰਦਾ ਬੜਾ ਮਾਯੂਸ ਹੋਇਆ ਅਤੇ ਕਹਿਣ ਲੱਗਾ ਕਿ ਇੱਕ ਤਾਂ ਮੈਂ ਨੇਤਰਹੀਣ ਹਾਂ, ਦੂਜਾ ਤੁਸੀਂ ਮੈਨੂੰ ਮਸਕਰੀ ਕਰ ਰਹੇ ਹੋ। ਦੱਸੋ ਲਾਲਟਨ ਮੇਰੇ ਕਿਸ ਕੰਮ ਦੀ ਹੈ? ਲਾਲਟਨ ਦੀ ਰੋਸ਼ਨੀ ਅੱਖਾਂ ਵਾਲਿਆਂ ਵਾਸਤੇ ਕੰਮ ਆਉਂਦੀ ਹੈ, ਅੰਨਿਆਂ ਵਾਸਤੇ ਨਹੀਂ। ਉਹਨਾਂ ਦੇ ਪਾਸ ਹੀ ਇੱਕ ਸਿਆਣਾ ਆਦਮੀ ਖੜਾ ਸੀ। ਉਹ ਕਹਿਣ ਲੱਗਾ, ਬੇਸ਼ੱਕ ਤੂੰ ਨੇਤਰਹੀਣ ਹੈ, ਪਰ ਜੇਕਰ ਤੈਨੂੰ ਲਾਲਟਨ ਮਿਲੇ ਤਾਂ ਜ਼ਰੂਰ ਲੈ ਲੈ, ਕਿਉਂਕਿ ਜੇ ਤੇਰੇ ਹੱਥ ਵਿੱਚ ਪਕੜੀ ਹੋਈ ਲਾਲਟਨ ਦੀ ਰੋਸ਼ਨੀ ਤੇਰੇ ਕੰਮ ਨਾ ਆਏਗੀ ਤਾਂ ਤੇਰੇ ਰਸਤੇ ਜਿਹੜਾ ਵੀ ਆਏਗਾ ਇਹ ਰੋਸ਼ਨੀ ਉਸਦੇ ਕੰਮ ਆਏਗੀ। ਘੱਟ ਤੋਂ ਘੱਟ ਉਹ ਤੇਰੇ ਨਾਲ ਟਕਰਾਏਗਾ ਤਾਂ ਨਹੀਂ। ਇਹ ਸੁਣ ਕੇ ਉਹ ਨੇਤਰਹੀਣ ਕਹਿਣ ਲੱਗਾ, ਇਹ ਤਾਂ ਠੀਕ ਹੈ, ਲਿਆਓ ਫਿਰ ਮੈਨੂੰ ਇੱਕ ਲਾਲਟਨ ਜਗਾ ਕੇ ਦੇ ਦਿਓ। ਉਹਨਾਂ ਆਦਮੀਆਂ ਨੇ ਉਸ ਨੇਤਰਹੀਣ ਦੇ ਹੱਥ ਵਿੱਚ ਇੱਕ ਲਾਲਟਨ ਦੇ ਕੇ ਉਸ ਨੂੰ ਸ਼ਹਿਰ ਦੇ ਰਸਤੇ ਤੋਰ ਦਿੱਤਾ। ਅਚਨਚੇਤ ਇੱਕ ਹੋਰ ਅੰਧਾ ਬੰਦਾ ਅੱਗੋਂ ਆ ਗਿਆ। ਉਸ ਦੇ ਹੱਥ ਵਿੱਚ ਵੀ ਕਿਸੇ ਨੇ ਲਾਲਟਨ ਜਗਾ ਕੇ ਦਿੱਤੀ ਹੋਈ ਸੀ। ਜਦੋਂ ਇਹ ਦੋਵੇਂ ਅੰਨੇ ਇੱਕ ਦੂਜੇ ਦੇ ਨੇੜੇ ਆਏ ਤਾਂ ਆਪਸ ਵਿੱਚ ਟੱਕਰ ਹੋ ਗਈ। ਦੋਵਾਂ ਦੀਆਂ ਲਾਲਟਨਾਂ ਆਪਸ ਵਿੱਚ ਟਕਰਾ ਕੇ ਟੁੱਟ ਗਈਆਂ ਅਤੇ ਦੋਨੋਂ ਆਪਸ ਵਿੱਚ ਝਗੜਾ ਕਰਨ ਲੱਗੇ। ਇੱਕ ਦੂਜੇ ਨੂੰ ਆਖੇ ਕਿ ਤੂੰ ਅੰਧਾ ਸੀ, ਤੈਨੂੰ ਮੇਰੇ ਹੱਥ ਵਿੱਚ ਲਾਲਟਨ ਨਹੀਂ ਸੀ ਦਿਸਦੀ, ਅਤੇ ਦੂਸਰਾ ਕਹੇ ਤੈਨੂੰ ਮੇਰੇ ਹੱਥ ਵਿੱਚ ਲਾਲਟਨ ਨਹੀਂ ਸੀ ਦਿਸੀ। ਭਾਵ ਦੋਨੋਂ ਹੀ ਅੰਨੇ ਸਨ। ਹੁਣ ਜਿੱਥੇ ਦੋ ਅੰਧੇ ਟਕਰਾਉਣਗੇ ਉੱਥੇ ਝਗੜਾ ਹੋ ਸਕਦਾ ਹੈ।
ਇਸੇ ਲਈ ਅੱਜ ਦੀ ਦੁਨੀਆ ਵਿੱਚ ਬੜਾ ਝਗੜਾ ਅਤੇ ਟਕਰਾਓ ਹੈ। ਇਸ ਦਾ ਕਾਰਨ ਇਹ ਨਹੀਂ ਕਿ ਗਿਆਨ ਦੀ ਘਾਟ ਹੈ, ਇਸ ਦਾ ਕਾਰਨ ਅੰਧ ਵਿਸ਼ਵਾਸ ਹੈ, ਇਸ ਦਾ ਕਾਰਨ ਪ੍ਰੇਮ ਦੀ ਘਾਟ ਹੈ। ਧਰਮ ਦੇ ਨਾਮ ਤੇ ਵੀ ਬੜਾ ਟਕਰਾਓ ਹੈ। ਮੰਦਰ ਦੇ ਪੁਜਾਰੀਆਂ ਨੂੰ ਮਸਜਿਦ ਚੰਗੀ ਨਹੀਂ ਲੱਗਦੀ, ਮਸਜਿਦ ਦੇ ਕਾਜ਼ੀਆਂ ਨੂੰ ਠਾਕੁਰ ਦੁਆਰਾ ਨਹੀਂ ਚੰਗਾ ਲੱਗਦਾ, ਕਿਸੇ ਨੂੰ ਗੁਰਦੁਆਰਾ ਨਹੀਂ ਚੰਗਾ ਲੱਗਦਾ। ਬਸ ਅੰਨਿਆਂ ਦੇ ਹੱਥ ਵਿੱਚ ਲਾਲਟੈਨਾਂ ਵਾਲੀ ਗੱਲ ਹੈ। ਇਹ ਜੋ ਧਰਮ ਗ੍ਰੰਥ ਹਨ, ਬਕਾਇਦਾ ਰੋਸ਼ਨੀ ਦਾ ਕੰਮ ਦਿੰਦੇ ਹਨ। ਭਗਵਾਨ ਕ੍ਰਿਸ਼ਨ ਵਰਗੇ ਰੋਸ਼ਨ ਮਹਾਂਪੁਰਖਾਂ ਨੇ ਗੀਤਾ ਵਰਗਾ ਫਲਸਫਾ ਲੋਕਾਂ ਨੂੰ ਦਿੱਤਾ, ਬਕਾਇਦਾ ਰੋਸ਼ਨੀ ਦਿੱਤੀ। ਹਜ਼ਰਤ ਮੁਹੰਮਦ ਸਾਹਿਬ ਨੇ ਕੁਰਾਨ ਮਜੀਦ ਵਰਗੀ ਰੋਸ਼ਨੀ ਦਿੱਤੀ, ਬਾਈਬਲ ਵਰਗੀ ਰੋਸ਼ਨੀ ਦਾ ਗਿਆਨ ਹਜ਼ਰਤ ਮਸੀਹ ਨੇ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਬਕਾਇਦਾ ਇੱਕ ਚਾਨਣ ਦਾ ਸੋਮਾ ਹਨ, ਪਰ ਅੰਨਿਆਂ ਵਾਸਤੇ ਰੋਸ਼ਨੀ ਕਿਸੇ ਕੰਮ ਨਹੀਂ ਆਉਂਦੀ। ਇੱਕ ਸੂਫੀ ਮਹਾਤਮਾ ਦਾ ਕਹਿਣਾ ਹੈ ਕਿ ਮੰਦਰ ਅਤੇ ਮਸਜਿਦ ਵਿੱਚ ਇੱਕੋ ਹੀ ਨੂਰ ਹੈ, ਪਰ ਅੰਨੇ ਐਵੇਂ ਹੀ ਟਕਰਾ ਰਹੇ ਹਨ। ਅੱਜ ਜਗ ਚਿਰਾਗ ਮਸਜਿਦ ਵ ਬੁੱਤ ਖਾਨਾ ਰੋਸ਼ਨ ਅਸਤ, ਦੈਰ ਹੈਰਤਮ ਕੇ ਦੁਸ਼ਮਣੀ ਕੁਫਰੋਂ ਕੀ ਚਿਰਾਸਤ।
ਇਸ ਸਾਖੀ ਤੋਂ ਆਪਣੇ ਲਈ ਇਹੀ ਸੇਧ ਹੈ, ਸਭ ਧਾਰਮਿਕ ਗ੍ਰੰਥ ਜੀਵਨ ਵਿੱਚ ਰੋਸ਼ਨੀ ਭਰਦੇ ਹਨ। ਇਸ ਲਈ ਅੰਨਿਆਂ ਦੀ ਨਿਆਈਂ ਲੜਨ ਨਾਲ ਕੁਝ ਹਾਸਲ ਨਹੀਂ ਹੋਣਾ। ਹਰ ਇੱਕ ਜੀਵ ਵਿੱਚ ਉਹ ਇੱਕ ਪਰਮਾਤਮਾ ਹੀ ਵਸਦਾ ਹੈ। ਸੱਚੇ ਗੁਰੂ ਦੀ ਸ਼ਰਨ ਗਿਆਂ ਹੀ ਇਸ ਦੀ ਸਮਝ ਪੈਂਦੀ ਹੈ ਅਤੇ ਮਾਨਸਿਕ ਹਨੇਰਾ ਦੂਰ ਹੁੰਦਾ ਹੈ। ਵਿਕਾਰਾਂ ਅਤੇ ਵਾਦ ਵਿਵਾਦ ਦੀ ਤਪਸ਼ ਵਿੱਚ ਸੜਦੇ ਇਸ ਸੰਸਾਰ ਦੇ ਅੰਦਰ ਪਰਮਾਤਮਾ ਦਾ ਨਾਮ ਹੀ ਸੋਹਣੀ ਛਾਂ ਵਾਲਾ ਰੁੱਖ ਹੈ ਅਤੇ ਇਸ ਨਾਮ ਦੀ ਪ੍ਰਾਪਤੀ ਵੀ ਗੁਰੂ ਦੀ ਸ਼ਰਨ ਗਿਆਂ ਹੀ ਹੁੰਦੀ ਹੈ। ਇਸ ਲਈ ਕਿਰਤਕਾਰ ਦੇ ਨਾਲ ਨਾਲ ਪ੍ਰਭੂ ਦਾ ਨਾਮ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੀ ਬਰਕਤ ਨਾਲ ਹੀ ਵਿਕਾਰਾਂ ਦੀ ਤਪਸ਼ ਤੋਂ ਬਚਿਆ ਜਾ ਸਕਦਾ ਹੈ ਅਤੇ ਹਿਰਦੇ ਅੰਦਰੋਂ ਦੂਜਿਆਂ ਦੇ ਪ੍ਰਤੀ ਨਫ਼ਰਤ ਦੂਰ ਹੋ ਸਕਦੀ ਹੈ। ਜਦੋਂ ਪਰਮਾਤਮਾ ਦਾ ਨਾਮ ਹਿਰਦੇ ਅੰਦਰ ਵਸਦਾ ਹੈ ਤਾਂ ਇਹੀ ਮਨ ਅਤੇ ਹਿਰਦਾ ਠੰਡਾ ਠਾਰ ਹੋ ਜਾਂਦਾ ਹੈ। ਜਾਸ ਜਪਤ ਵਸ ਆਵੈ ਪੰਚਾ, ਜਾਸ ਜਪਤ ਹਿਰਦੈ ਅੰਮ੍ਰਿਤ ਸੰਚਾ, ਜਾਸ ਜਪਤ ਇਹ ਤ੍ਰਿਸ਼ਨਾ ਬੁਝੈ, ਜਾਸ ਜਪਤ ਹਰ ਦਰਗਹਿ ਸਿਜੈ, ਜਾਸ ਜਪਤ ਕੋਟ ਮਿਟੈ ਅਪਰਾਧ, ਜਾਸ ਜਪਤ ਹਰ ਹੋਵੈ ਸਾਧ, ਜਾਸ ਜਪਤ ਮਨ ਸੀਤਲ ਹੋਵੈ, ਜਾਸ ਜਪਤ ਮਲ ਸਗਲੀ ਖੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।